ਜੀ।
ਐਡਰੈਸ ਪਿੰਡ ਭੂਰਾ ਕੋਨਾ।
ਹਾਂ।
ਤਹਿਸੀਲ ਪੱਟੀ।
ਹਾਂ।
ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ
ਕਿੰਨਾ ਜੀ ਆਪਣਾ? ਦੱਸੋ ਤੁਸੀਂ, ਨੋਟ ਕਰਵਾਓ। ਉਹ ਲਾਉਣਾ ਹੈ?
ਹਾਂਜੀ।
ਸਾਹਮਣੇ ਸੱਜਣੋ, ਮੋਬਾਈਲ ਨੰਬਰ ਹੈਗਾ ਇਹ 99143 ਤੇ 50226, 50226। ਤੇ ਸੱਜਣੋ, ਵੀਡੀਓ ਪਹਿਲੀ ਬਣਨ ਲੱਗੀ ਇਸ ਫਾਰਮ ਤੋਂ। ਚਲੋ, ਜਦੋਂ ਪਹਿਲੀ ਬਣਨੀ ਹੋਵੇ ਨਾ, ਕੈਮਰੇ ਮੂਹਰੇ ਬੰਦਾ ਘਾਬਰ ਜਾਂਦਾ ਹੈ, ਕਿੱਦਾਂ ਡਿਟੇਲ ਕਰਨੀ ਆ, ਕੀ ਹਿਸਾਬ ਕਿਤਾਬ, ਹੌਲੀ ਹੌਲੀ ਜਾਣਕਾਰੀ ਆਪੇ ਹੋ ਜਾਊਗੀ। ਤੇ ਬਾਈ ਕਰਤਾਰ ਸਿੰਘ, ਸ਼ੁਰੂਆਤ ਕਰੀਏ ਵੈੜ ਤੋਂ।
ਵੈੜ ਤੋਂ ਕਰ ਲਈ ਵੀਰ ਜੀ।
ਹਾਂ, ਕਿੱਦਾਂ ਦੀ ਸੂਈ ਹੈ?
ਵੀਰ ਜੀ, ਇਹਨੂੰ 5-6 ਦਿਨ ਹੋ ਗਏ ਸੂਈ ਨੂੰ।
ਠੀਕ ਆ।
ਇਹ ਬੌਲੇ 'ਚ ਹੀ ਆ ਵੀਰ ਜੀ।
ਬੌਲੇ ਚ ਹੀ ਆ?
ਹਾਂਜੀ ਵੀਰ ਜੀ।
ਚੋਣ ਚਾਣ ਅੱਛਾ।
ਚੋਣ ਚਾਣ ਓਕੇ ਵੀਰ ਜੀ। ਬਾਹਰ ਥੱਲੇ ਬਹਿ ਜਾਓ ਕੋਈ।
ਮਾਰ ਦੇ ਫਿਰ ਧਾਰ।
ਧਾਰਾਂ ਮਾਰ ਦੇ।
ਇਸ ਤਰ੍ਹਾਂ ਹੀ ਬਹਿ ਜਾ, ਮਾਰ ਦੇ। ਵਾਹ।
ਆ ਵੇਖੋ ਵੀਰ ਜੀ।
ਵਾਹ ਵਾਹ। ਲਓ ਸੱਜਣੋ, ਐਦਾਂ ਹੀ ਧਾਰਾਂ ਮਾਰ ਦਈਏ ਹੈਂ। ਤੇ ਚੋਣ ਓਕੇ ਹੈ, ਮਾਰ ਦੇ, ਖਿੱਚ ਕੇ ਥੱਲੇ ਮਾਰ ਹੈਂ। ਬਿਲਕੁਲ ਬਿਲਕੁਲ, ਵਾਕਈ ਮਾਰ ਦੇ। ਪਸਮਾ ਹਾਂ, ਪਸਮਾ ਪਾਇਆ, ਚਲੋ ਹੋਰ ਹੋ ਜਾਂਦਾ।
ਪਾਇਆ ਅੰਗੂਠੇ ਦਾ ਕਰਕੇ ਨਾ ਮੇਰੇ ਤੋਂ ਥੋੜਾ ਜਿਹਾ। ਜੀ, ਬਿਲਕੁਲ ਓਕੇ।
ਤੇ ਪਸਮਿਆ ਡੰਗਰ।
ਠੰਡੀ ਹਾਂਜੀ, ਵੱਛੀ ਮਗਰ ਵੀਰ ਜੀ।
ਮਗਰ ਵੱਛੀ, ਮਗਰ ਵੱਛੀ।
ਅੱਛਾ।
ਹਾਂਜੀ, ਹਾਂਜੀ।
ਚੋਣ ਚਾਣ।
ਚੋਣ ਚਾਣ ਓਕੇ ਵੀਰ ਜੀ, ਮੈਂ ਨਾ ਥੋੜਾ ਅੰਗੂਠੇ ਦਾ
ਨੇੜ ਤੋਂ ਥਣ ਸੱਜਣੋ ਚੈੱਕ ਕਰ ਲਓ, ਚੋਣ ਓਕੇ ਹੋ ਗਈ ਹੈ।
ਓਕੇ ਵੀਰ ਜੀ।
ਲਓ ਜੀ, ਆ ਹੁਣ ਧਾਰਾਂ ਵੇਖੋ ਆਉਣ ਠੀਕ ਆ। ਆ ਮਗਰਲੇ ਥਣਾਂ ਦਾ ਬਿਲਕੁਲ। ਲਓ ਜੀ, ਆ ਜੀ, ਲਓ ਜੀ, ਮੁੱਠੀ 'ਚ ਥਣ ਆਉਂਦਾ ਸੀ, ਆ ਧਾਰ ਆਉਂਦੀ ਹੈ। ਠੀਕ ਹੈ ਜੀ।
ਵੱਛੀ ਦਾ ਨਾੜੂ ਵਿਖਾ ਦਿਓ, ਗਿੱਲਾ ਨਾੜੂ।
ਨਾੜੂ ਢਿੱਲਾ।
ਹਾਂਜੀ, ਹਾਂਜੀ।
ਤੋਰੀ, ਚੋਣ ਬੜੀ ਓਕੇ ਹੈ। ਤੋਰ ਤੇ ਪਰਾਂ ਨੂੰ ਲੈ ਜਾ। ਲਓ ਸੱਜਣੋ, ਧਾਰਾਂ ਆਪਾਂ ਵੀ ਤੁਹਾਨੂੰ ਕਢਵਾ ਕੇ ਵਿਖਾ ਤੀਆਂ। ਤੇ ਬਾਕੀ ਚਲੋ ਚੰਗੀ ਵੈੜ, ਥਣ ਭਾਂਡਾ ਵੀ ਚੰਗਾ ਲੱਗਾ, ਸੂਈ ਤਾਜੀ ਆ। ਦੁੱਧ ਸਟਾਰਟਿੰਗ 12 ਤੋਂ ਆ, ਹੁਣ 12 ਕਿਲੋ ਹੋਊ।
ਹਾਂਜੀ, ਹਾਂਜੀ ਵੀਰ ਜੀ, ਦੋ ਟਾਈਮ ਆਪਦੀ ਤਸੱਲੀ ਕਰੇ ਵੀਰ ਜੀ ਭਾਵੇਂ।
ਬਿਲਕੁਲ ਜੀ।
ਚਾਰ ਟਾਈਮ ਚਲੇ ਵੀਰ ਜੀ।
ਹਾਂ।
ਠੰਡੀ ਸੀਲ, ਵੱਛੀ ਮਗਰ, ਨਾਲੇ ਵੱਛੀ ਵੇਖੋ ਕਿੱਡੀ ਵਧੀਆ।
Okay, okay.
ਇਹ ਥੋੜੀ ਵੀਰ ਜੀ ਲੱਸੀ ਕਰਕੇ ਥੋੜਾ ਪੱਠਾ ਪੁੱਠਾ
ਹਾਂ, ਨਵਾਇਆ ਫਰਕ ਪੈ ਜਾਂਦਾ ਡੰਗਰ ਦਾ। ਤੇ ਰੇਟ?
ਰੇਟ ਵੀਰ ਜੀ ਇਹਦਾ ਮੁੱਲ ਕਰਦੇ 40,000 ਰੁਪਇਆ।
ਸਿਰਫ?
ਸਿਰਫ 40,000।
40,000 ਹੀ?
ਹਾਂਜੀ।
ਜਾਇਜ਼ ਕੀਤਾ।
ਜਾਇਜ਼ ਵੀਰ ਜੀ, ਜਾਇਜ਼।
ਤੇ ਚੱਲ ਮਾਨ ਪਿਆਰ?
ਮਾਨ ਪਿਆਰ ਤਿੰਨ ਛੱਡ ਦਾਂਗੇ।
ਤਿੰਨ?
ਹਾਂਜੀ।
37?
37,000 ਦੀ ਦੇ ਦਾਂਗੇ।
ਇਹ ਛੋੜਦੀ ਜਾਊ।
ਆਏ ਜਾਏ ਤਾਂ ਆਏ ਮਾਨ ਤਾਨ ਹੋਰ ਕਰ ਦਾਂਗੇ ਵੀਰ ਜੀ।
ਹੋਰ ਵੀ ਕਰ ਦੇਣਾ ਏ?
ਹਾਂਜੀ, ਆਏ ਗਏ ਦਾ।
ਇਹ ਤਾਂ ਫਿਰ ਸਿਰਾ ਹੀ ਲਾਤਾ ਇਹਦੇ।
ਹਾਂਜੀ, ਹਾਂਜੀ।
ਪਹਿਲੀ ਵੀਡੀਓ ਸੱਜਣੋ।
ਹਾਂਜੀ ਵੀਰ ਜੀ।
ਵੱਛੀ ਵੇਖੋ ਕਿੱਡੀ ਬਰੀਡ ਵਾਲੀ ਹੈ।
ਹਾਂਜੀ।
ਹਾਂ।
ਉੱਥੇ ਵੇਖੋ ਵੱਛੀ ਦੀ ਰੰਗ।
ਤੇ ਵੈੜ ਵੀ ਚੰਗੀ, ਕ੍ਰੋਸ ਅੰਗ ਆ।
ਹਾਂਜੀ, ਹਾਂਜੀ।
ਤੇ ਦੁੱਧ 12 ਹੀ ਹੁਣ ਸਟਾਰਟਿੰਗ ਕੀਤਾ, ਇਹ 15 ਕਰ ਜੇ, 14 ਕਰ ਜੇ, ਲਾ ਦਿਓ।
ਸਾਈਂ ਮਤਲਬ ਇਹ ਨਾ, ਮਤਲਬ ਭੁੱਖੇ ਭੁੱਖੇ ਡੰਗਰ ਬੱਝੇ ਨਾ, ਗਏ ਕਿਤੇ ਵਾਂਢੇ।
ਠੀਕ ਹੈ, ਠੀਕ ਹੈ। ਤੇ ਸ਼ੁਰੂਆਤ ਹੁਣ ਝੋਟੀ ਤੋਂ ਕਰੀਏ, ਹੈਂ?
ਹਾਂਜੀ, ਇਹ ਨਹੀਂ, ਕੱਟਾ ਵੀਰ ਜੀ।
ਕੱਟਾ ਮਗਰ ਕੱਟੀ? ਕੱਟਾ।
ਹਾਂਜੀ।
ਚਲੋ।
ਦੂਜੇ ਸੂਏ ਆ।
ਖੋਲ ਦੋ।
ਇਹ ਠੰਡੀ ਹੈ ਵੀ।
ਅੱਛਾ।
ਆਹ ਵੇਖੋ ਜੀ।
ਚਲੋ ਕੋਈ ਨਹੀਂ, ਤੋਰ ਦੋ। ਕੱਟਾ ਮਗਰ ਜੀ।
ਹਾਂਜੀ।
ਤੇ ਦੂਜਾ ਸੂਆ, ਇਹਦੇ ਕੋਲ ਦੁੱਧ ਕਿੰਨਾ ਹੋਊ?
ਇਹਦੇ ਕੋਲ 10 ਲੀਟਰ ਦੁੱਧ ਹੋਊ ਵੀਰ ਜੀ।
8 ਮੰਨ ਕੇ ਕੋਈ 8 ਮੰਨ ਕੇ ਕੋਈ ਸੌਦਾ ਕਰ ਲੇ, ਦੁੱਧ ਭਾਵੇਂ 10 ਹੀ ਹੋਵੇ।
8 ਮੰਨ ਕੇ ਚੱਲੇ ਵੀਰ ਜੀ। ਦੁੱਧ ਭਾਵੇਂ 10 ਹੀ ਹੋਵੇ, ਪਰ 8 ਮੰਨ ਕੇ।
8 ਮੰਨ ਕੇ ਸੌਦਾ ਕਰ ਲੇ।
ਹਾਂਜੀ।
ਸੂਈ ਸੱਜਰ ਆ।
ਸੂਈ ਸੱਜਰ ਆ, ਉਹ ਵੇਖੋ ਬੱਚਾ ਮਗਰ।
ਹਾਂ, ਝੋਟੀ ਚੰਗੀ, ਗਾਂਹ ਨੂੰ ਤੋਰ ਦਿਓ ਲੰਮੀ।
ਆ
ਹਾਂ, ਥਾਣ ਚੰਗਾ ਲੱਗਾ ਝੋਟੀ ਨੂੰ। ਹੈਂ, ਓਕੇ।
ਇੱਕ ਤਾਂ ਉੱਪਰ ਥਾਂ ਤੇ ਆਇਆ ਕਰਕੇ ਨਾ ਡੰਗਰ ਨਵਾਂ ਕਰ ਦਿੰਦਾ ਮਾੜਾ ਮੋਟਾ।
ਪੇਟ ਪੁੜਾ ਚੰਗਾ, ਝੋਟੀ ਜਵਾਨ ਜੂਨ ਹੈ।
ਹਾਂਜੀ ਹਾਂਜੀ।
ਥਾਣ ਵੀ ਚੰਗਾ ਲੱਗਾ ਝੋਟੀ ਨੂੰ। ਲਾਇਓ।
ਸਿੰਗ ਸੁੰਗੀ ਵੀ ਚੰਗੀ ਹੈ।
ਬਿਲਕੁਲ ਬਿਲਕੁਲ, ਘੁਮਾ ਲਿਓ, ਬਾਹਰ ਨੂੰ ਜਾਂਦੀ ਹੈ। ਇਹਦਾ ਦੀ ਪਹਿਲਾਂ ਹੀ ਮੈਂ ਚੱਲ ਜਾ।
ਆ ਵੀਡੀਓ ਤੋਂ।
ਹਾਂ, ਵੀਡੀਓ ਤੋਂ ਪਹਿਲਾਂ ਹੀ। ਕੋਈ ਨਹੀਂ, ਲਾਇਓ ਇਹਨੂੰ। ਲਓ ਜੀ, ਸਿੰਗੀ ਸੁੰਗੀ ਬੜੀ ਆ ਤੇ ਝੋਟੀ ਜਵਾਨ ਆ ਪੂਰੀ। ਦੁੱਧ 8-10 ਕਿਲੋ ਦੱਸਿਆ, ਬਾਕੀ ਆਈ ਆ ਕੋਈ ਅੰਦਾਜ਼ਾ ਲਾ ਲੇ, ਕੋਈ 8 ਮੰਨ ਕੇ ਸੌਦਾ ਕਰ ਲੇ। ਤੇ ਰੇਟ ਕਿੰਨਾ ਰਹੇਗਾ ਬਾਈ ਤਾਰ?
ਵੀਰ ਜੀ, ਰੇਟ ਕਰਨ ਨੂੰ ਭਾਵੇਂ ਲੱਖ ਰੁਪਈਆ ਕੀਤੀ ਹੈ, 95,000 ਦੀ ਜੋੜੀ ਦੇ ਦਾਂਗੇ।
ਹਾਂ, 95 ਦੀ ਜਾਇਜ਼ ਆ।
ਹਾਂਜੀ, ਜਾਇਜ਼ ਹੋਰ ਕਰ ਦਾਂਗੇ ਵੀਰ ਜੀ, ਆਏਗਾ ਤਾਂ ਮਾਨ ਕਰ ਦਾਂਗੇ, ਆਏਗਾ ਤਾਂ ਮਾਨ ਕਰ ਦਾਂਗੇ।
ਕਿੰਨਾ ਕੁ ਹੋਰ ਕਰਦੇ ਫਿਰ? ਦਾ ਦੇ ਅੱਜ ਤੋ ਦੇ 90 ਦੀ ਦੇ ਦਈਏ ਹੈ, ਦੇ ਦੇ ਭਰਾ।
ਮੈਂ ਦੋ ਹੀ ਕਰ ਦੇ ਜੋ। ਨਹੀਂ ਵੀਰ ਜੀ, ਧੱਕਾ ਜੋ ਧੱਕਾ ਨਹੀਂ ਜਾਂ ਠੀਕ ਜਾਂਦਾ ਜੋ ਤੁਸੀਂ ਆਤਾ ਜੋ ਠੀਕ, ਤੁਸੀਂ ਆਤਾ ਜੋ ਠੀਕ ਹੈ ਵੀਰ ਜੀ।
91 ਦੀ ਦੇ ਦੇ, 90 ਦੇ ਇੱਕ ਦੀ 91,000 ਦੀ ਹੈ।
ਹਾਂਜੀ, ਹਾਂਜੀ, ਆਹ ਵੇਖੋ ਵੀਰ ਜੀ, ਠੰਡੀ ਸੀਲ ਹੈ।
ਲਓ ਸੱਜਣੋ, 91 ਦਾ ਹੀ ਝੋਟੀ ਆ ਬਿਲਕੁਲ।
ਹਾਂਜੀ,
ਤੇ ਧਾਰਾਂ ਮਾਰਾਉਣੀਆਂ ਨੀਗਾ ਤੇ ਮਾਰ ਦੇ ਮਾਰਨਗੇ ਜੀ।
ਮੈਂ
ਇਹਦਾ ਕਾਟਾ ਕਰੀ ਕਰ ਕਾਟਾ ਕਰ।
ਹਾਂ, ਬੱਚਾ ਲਾ ਲੇ, ਮੁੜ ਕੇ ਉੜਕ ਜਾਂਦਾ ਪਸ਼ੂ ਕਈ ਵਾਰ ਨਾ।
ਹਾਂਜੀ ਹਾਂਜੀ,
ਇਹਨੇ ਮਗਰ ਪਤਾ ਨਹੀਂ।
ਤੇ ਲਓ ਜੀ, ਕੱਟਾ ਛੱਡ ਕੇ ਧਾਰਾਂ ਮਰਵਾ ਦੇ। ਬਾਕੀ ਝੋਟੀ ਚੰਗੀ ਸੱਜਣੋ।
ਆਉਣੋ।
ਕੈਮਰੇ ਤੋਂ ਕਈ ਵਾਰ ਘਾਬਰ ਜਾਂਦਾ।
ਆਉਣੋ।
ਹਾਂ, ਐਨੂੰ ਕਰ ਲਓ ਮਾੜੀ ਜੀ।
ਬਹਿ ਜਾ, ਮਾਰ ਦੇ ਮਾਰ।
ਤੇ ਦੋ ਹੀ ਆ ਪਸ਼ੂ ਪਿੰਡ।
ਬਹਿ ਜਾ, ਬਹਿ ਜਾ, ਬਹਿ ਜਾ।
ਅਗਲੇ ਥਾਂ ਦੇ ਵੀਰ ਜੀ।
ਲਓ ਜੀ, ਅਗਲੇ ਥਣਾਂ ਦੀ ਹਨਾ।
ਉਹ ਕੁਛ ਨਹੀਂ ਆਦਾ, ਮਗਰ ਨਹੀਂ ਖੜਦਾ।
ਲਓ ਜੀ, ਥਣਾ
ਹਾਂਜੀ,
ਥਣਾ ਦੀ ਗਰੰਟੀ ਦਊ, ਥਣਾ ਦੀ ਗਰੰਟੀ ਦਊ
ਦੀ ਓਕੇ ਗਰੰਟੀ ਹੈ
ਓਕੇ ਵੀਰ ਜੀ।
ਮੈਂ, ਥਣਾ ਦੀ ਗਰੰਟੀ।
ਬਿਲਕੁਲ। ਤੇ ਬਾਕੀ ਹਾਂ, ਕੋਈ ਗੱਲ ਨਹੀਂ, ਮੈਂ ਚੰਗੀ ਸੱਜਣੋ, ਖਰੀਦਦਾਰੀ ਤੁਸੀਂ ਆਪ ਕਰਨੀ ਆ।
ਹਾਂਜੀ, ਉਹ ਮੜਾ ਨਾ ਵੀਰ ਜੀ ਨਵੇਂ ਥਾਂ ਤੇ ਆਈ ਕਰਕੇ ਨਾ। ਹਾਂਜੀ ਹਾਂਜੀ।
ਪਿੰਡ ਭੂਰਾ ਕੋਨਾ ਪਹੁੰਚ ਕੇ ਥਣ ਥੁਣ ਚੋਣ ਓਕੇ ਆ ਸਿਰਾ।